ਮੋਹਾਲੀ ਦੀ ਸਟੇਟ ਸਪੈਸ਼ਲ ਆਪਰੇਸ਼ਨਲ ਸੈੱਲ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਪਾਬੰਦੀਸ਼ੁਦਾ ਵੱਖਵਾਦੀ ਸੰਸਥਾ ਸਿੱਖ ਫੋਰ ਜਸਟਿਸ ਨਾਲ ਜੁੜੇ ਮੁੱਖ ਆਪਰੇਟਿਵ ਰੇਸ਼ਮ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਰੇਸ਼ਮ ਸਿੰਘ, ਜੋ ਕਿ ਅਮਰੀਕਾ 'ਚ ਬੈਠੇ ਐਸਐਫਜੇ ਮੁਖੀ GurpatwantSinghPannu ਦਾ ਕਰੀਬੀ ਸਹਿਯੋਗੀ ਹੈ, ਜਿਸ ਨੂੰ ਫਿਲੌਰ ਵਿਖੇ ਡਾਕਟਰ ਅੰਬੇਡਕਰ ਦੀ ਮੂਰਤੀ ਨਾਲ ਤੋੜ-ਫੋੜ ਕਰਨ ਅਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਖਾਲਿਸਤਾਨ ਹਮਾਇਤੀ ਗ੍ਰਾਫਿਟੀ ਕਰਨ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਗਿਆ ਹੈ। SSOC ਨੇ ਦੱਸਿਆ ਕਿ ਰੇਸ਼ਮ ਸਿੰਘ ਨੇ ਪਿਛਲੇ ਕੁਝ ਮਹੀਨਿਆਂ 'ਚ ਪਟਿਆਲਾ, ਜਲੰਧਰ, ਫਰੀਦਕੋਟ, ਬਠਿੰਡਾ ਆਦਿ ਸਥਾਨਾਂ ਤੇ ਗ੍ਰਾਫਿਟੀਆਂ ਕੀਤੀਆਂ, ਜਿਵੇਂ ਕਿ KhalistanZindabad, ਪਾਕਿਸਤਾਨ ਜਿੰਦਾਬਾਦ ਅਤੇ ਸਿੱਖ ਹਿੰਦੂ ਨਹੀਂ ਆਦਿ, ਜਿਸ ਨਾਲ ਲੋਕਾਂ ਵਿੱਚ ਭੜਕਾਵਾ ਫੈਲ ਸਕੇ। ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਰੇਸ਼ਮ ਸਿੰਘ ਨੂੰ ਵਿਦੇਸ਼ ਤੋਂ ਲਗਭਗ ਦਸ ਲੱਖ ਰੁਪਏ ਦੀ ਫੰਡਿੰਗ ਮਿਲੀ ਹੈ, ਜੋ ਕਿ ਸੰਭਾਵਤ ਤੌਰ ਤੇ ਐਸਐਫਜੇ ਅਤੇ ਹੋਰ ਵੱਖਵਾਦੀ ਤੱਤਾਂ ਵੱਲੋਂ ਭੇਜੀ ਗਈ ਹੈ। ਉਹ ਹਰ ਵਾਰ ਗਤੀਵਿਧੀਆਂ ਦੀ ਵੀਡੀਓ ਬਣਾ ਕੇ ਵਿਦੇਸ਼ਾਂ 'ਚ ਬੈਠੇ ਐਸਐਫਜੇ ਨੇਤਾਵਾਂ ਨੂੰ ਭੇਜਦਾ ਸੀ, ਜੋ ਇਸ ਦਾ ਵਰਤੋਂ ਪ੍ਰਚਾਰ ਲਈ ਕਰਦੇ ਸਨ। ਜਾਂਚ ਦੌਰਾਨ ਪਤਾ ਲੱਗਾ ਕਿ ਰੇਸ਼ਮ ਸਿੰਘ ਸੰਗਰੂਰ ਜੇਲ੍ਹ ਤੋਂ ਮਈ ਦੋ ਹਜ਼ਾਰ ਚੌਵੀ 'ਚ ਰਿਹਾ ਹੋਇਆ ਸੀ ਅਤੇ ਉਸ ਤੋਂ ਬਾਅਦ ਫਿਰ ਤੋਂ ਗਤੀਵਿਧੀਆਂ ਸ਼ੁਰੂ ਕਰ ਦਿੱਤੀਆਂ। ਉਹ ਸੁਰਿੰਦਰ ਸਿੰਘ ਠਿੱਕਰੀਵਾਲ ਦੇ ਸੰਪਰਕ 'ਚ ਆਇਆ, ਜੋ ਖੁਦ ਵੀ ਕਈ ਯੂਏਪੀਏ ਮਾਮਲਿਆਂ ਵਿੱਚ ਵਾਂਛਿਤ ਹੈ। SSOC ਨੇ ਇੱਕ ਖੁਫੀਆ ਆਪਰੇਸ਼ਨ ਚਲਾਉਂਦਿਆਂ ਰੇਸ਼ਮ ਸਿੰਘ ਨੂੰ ਮੋਹਾਲੀ ਦੇ ਖਰੜ ਇਲਾਕੇ ਤੋਂ ਗ੍ਰਿਫਤਾਰ ਕੀਤਾ, ਜਿੱਥੇ ਉਹ ਲੁਕਿਆ ਹੋਇਆ ਸੀ। ਜਿਨ੍ਹਾਂ ਮੁੱਖ ਘਟਨਾਵਾਂ ਨੂੰ ਉਸਨੇ ਅੰਜਾਮ ਦਿੱਤਾ, ਉਹ ਹਨ: ਤੇਈ ਚੌਵੀ ਮਈ ਦੋ ਹਜ਼ਾਰ ਚੌਵੀ ਪਟਿਆਲਾ ਸੰਗਰੂਰ ਹਾਈਵੇ ਉੱਤੇ ਐਸਐਫਜੇ ਖਾਲਿਸਤਾਨ ਗ੍ਰਾਫਿਟੀ, ਤੇਈ ਜਨਵਰੀ ਦੋ ਹਜ਼ਾਰ ਪੱਚੀ ਫਰੀਦਕੋਟ ਨਹਿਰੂ ਸਟੇਡੀਅਮ ਦੀ ਦੀਵਾਰ ਤੇ ਖਾਲਿਸਤਾਨ ਜਿੰਦਾਬਾਦ ਲਿਖਿਆ, ਪੰਦਰਾਂ ਸੋਲਾਂ ਮਈ ਦੋ ਹਜ਼ਾਰ ਪੱਚੀ ਜਲੰਧਰ ਦੇ ਖੁਰਦਪੁਰ ਰੇਲਵੇ ਸਟੇਸ਼ਨ ਤੇ ਪਾਕਿਸਤਾਨ ਜਿੰਦਾਬਾਦ, ਟਰੰਪ ਜਿੰਦਾਬਾਦ, ਐਸਐਫਜੇ ਲਿਖਿਆ, ਇੱਕ ਦੋ ਜੂਨ ਦੋ ਹਜ਼ਾਰ ਪੱਚੀ ਫਿਲੌਰ ਵਿੱਚ ਡਾਕਟਰ ਅੰਬੇਡਕਰ ਦੀ ਮੂਰਤੀ ਤੇ ਕਾਲਾ ਸਪਰੇ ਮਾਰਿਆ ਤੇ ਐਸਐਫਜੇ ਲਿਖਿਆ, ਅੱਠ ਨੌ ਜੂਨ ਦੋ ਹਜ਼ਾਰ ਪੱਚੀ ਐਸਏਐਮ ਨਗਰ ਵਿੱਚ ਅੰਬੇਡਕਰ ਮੁਰਦਾਬਾਦ, ਖਾਲਿਸਤਾਨ ਜਿੰਦਾਬਾਦ ਗ੍ਰਾਫਿਟੀ ਅਤੇ ਸਿੱਖ ਹਿੰਦੂ ਨਹੀਂ ਵਾਲਾ ਝੰਡਾ ਲਹਿਰਾਇਆ। ਰੇਸ਼ਮ ਸਿੰਘ ਬਰਨਾਲਾ ਦੇ ਹਮੀਦੀ ਪਿੰਡ ਦਾ ਰਹਿਣ ਵਾਲਾ ਹੈ। ਦੋ ਹਜ਼ਾਰ ਉੱਨੀ ਵਿੱਚ ਉਹ ਅਮਰੀਕਾ ਨਿਵਾਸੀ ਹਰਪ੍ਰੀਤ ਰਾਣਾ ਰਾਹੀਂ ਐਸਐਫਜੇ ਨਾਲ ਜੁੜਿਆ ਸੀ। ਰਾਣਾ ਨੇ ਉਸ ਦੀ ਮੁਲਾਕਾਤ ਪੰਨੂ ਬਿਕਰਮਜੀਤ ਸਿੰਘ ਅਤੇ ਜੇਐਸ ਧਾਲੀਵਾਲ ਨਾਲ ਕਰਵਾਈ। ਹੁਣ ਪੁਲਿਸ ਉਸ ਦੇ ਨੈਟਵਰਕ ਦੀ ਜਾਂਚ ਕਰ ਰਹੀ ਹੈ ਅਤੇ ਹੋਰ ਸਾਥੀਆਂ ਦੀ ਭਾਲ ਜਾਰੀ ਹੈ। ਫਿਲਹਾਲ ਦੇ ਲਈ ਬਸ ਇੰਨਾ ਹੀ। ਦੇਸ਼ ਪ੍ਰਦੇਸ਼ ਤੋਂ ਜੁੜੀਆਂ ਖਬਰਾਂ ਜਾਣਨ ਲਈ ਦੇਖਦੇ ਰਹੋ City Web news.